ਸਾਰੇ ਸਮਝ ਨਹੀਂ ਆਉਂਦੀ ਕਿੱਥੇ ਰੱਖਾਂਗੇ। ਹੈਲੋ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ? ਉਮੀਦ ਕਰਦੇ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਅੱਜ ਦਾ ਵਲੌਗ ਸ਼ੁਰੂ ਹੋ ਰਿਹਾ। ਰਾਤੀ ਮੈਂ ਨਾ ਵਲੌਗ ਬਣਾਇਆ ਨਹੀਂ ਸੀ ਤੇ ਅਹ, ਮਤਲਬ ਸਾਰਿਆਂ 'ਚ ਬੈਠੇ ਸੀ ਤੇ ਬ੍ਰਦਰ ਆਇਆ ਸੀ ਘਰ ਡਿਨਰ ਤੇ, ਇਨਵਾਈਟ ਕੀਤਾ ਸੀ ਤੇ ਵਲੌਗ ਜਿਹੜਾ ਉਹ ਬਣਾ ਨਹੀਂ ਪਾਈ ਸਾਰਿਆਂ 'ਚ ਹਨਾ, ਤੇ ਸਾਰੇ ਕੈਮਰੇ ਦੇ ਅੱਗੇ ਆਉਣ ਨੂੰ ਜਿਹੜੇ ਉਹ ਹੁੰਦੇ ਨੇ ਹਨਾ। ਤੇ ਜਿਹੜਾ ਸਮਾਨ ਜਿਹੜਾ ਨਾ ਐਜ it ਇਦਾਂ ਹੀ ਪਿਆ, ਜਿਵੇਂ ਸਾਂਭਿਆ ਨਹੀਂ ਗਿਆ ਹੈਗਾ, ਤੇ ਨਾ ਉਹ ਸਾਹਮਣੇ ਪਿਆ ਵਾ। ਤੇ ਮੈਂ ਕਿਹਾ ਨਾ ਉਹ ਵੇਖੋ ਸਾਰਾ ਸਮਾਨ ਪਿਆ ਵਾ, ਮੈਂ ਕਿਹਾ ਤੁਹਾਨੂੰ ਵਿਖਾ ਕੇ ਨਾ ਤੇ ਫਿਰ ਮੈਂ ਇਹਨੂੰ ਸਾਂਭੂਗੀ, ਰੱਖੂੰਗੀ। ਤੇ ਗੰਨੂ ਕੁਛ ਕਰਨ ਨਹੀਂ ਦੇਣ ਡਿਆ ਹੈਗਾ, ਉਹਨੂੰ ਸਵਾਇਆ ਹੁਣ ਤੇ ਉਹਨੂੰ ਹੁੰਦਾ ਕਿ ਮੈਨੂੰ ਨਾ ਚੁੱਕੀ ਰੱਖ, ਚੁੱਕੀ ਰੱਖ, ਬਸ ਹੋਰ ਕੁਛ ਨਹੀਂ। ਮੈਂ ਕਿਹਾ ਚਲੋ ਇਹ ਸਮਾਨ ਨਾ ਤੁਹਾਨੂੰ ਵਿਖਾ ਕੇ ਨਾ ਫਿਰ ਮੈਂ ਰੱਖਦੀ ਹਾਂ। ਤੇ ਤੇ ਅੱਜ ਬਣਾਇਆ ਵਾ ਕੜੀ ਤੇ ਚਾਵਲ, ਤੇ ਕੜੀ ਪਕੌੜਿਆਂ ਵਾਲੀ ਬਣਾਈ, ਮੈਂ ਤੁਹਾਨੂੰ ਵਿਖਾ ਦਿੰਦੀ ਹਾਂ।
ਲਓ ਜੀ, ਹੁਣ ਸਰਦੀਆਂ ਜਿਹੜੀਆਂ ਤੁਰੀ ਆਉਂਦੀਆਂ ਵਾ ਹਨਾ, ਤੇ ਹੁਣ ਸਾਰੀਆਂ ਭੈਣਾਂ ਨੇ ਮੇਰੀਆਂ ਨੇ ਗਰਮੀਆਂ ਦੇ ਰੱਖ ਦੇਣੇ ਆ ਤੇ ਸਰਦੀਆਂ ਦੇ ਕੱਢ ਦੇਣੇ ਆ। ਤੇ ਬੱਚਿਆਂ ਦੇ ਇੱਦਾਂ ਹੁੰਦੇ ਕਿ ਜਿਹੜੇ ਛੋਟੇ ਬੱਚਿਆਂ ਦੇ ਕੱਪੜੇ ਹੋ ਜਾਂਦੇ ਆ ਹਨਾ, ਉਹ ਸੈਪਰੇਟ ਕਰਨੇ ਪੈਂਦੇ ਆ, ਜਿਹੜੇ ਵੱਡੇ ਹੁੰਦੇ ਥੋੜ੍ਹੇ ਅਗਲੇ ਸਾਲ ਆਉਣੇ ਉਹ ਵੱਖਰੇ ਕਰਨੇ ਪੈਂਦੇ ਆ ਨਾ। ਮੈਨੂੰ ਤਾਂ ਇਹੀ ਹੁੰਦਾ ਨਾ, ਗੰਨੂ ਦੇ ਜਿੰਨੇ ਛੋਟੇ ਕੱਪੜੇ ਸੀ ਨਾ ਸਾਰੇ ਮੈਂ ਇੱਕ ਸਾਈਡ 'ਤੇ ਕੀਤੇ, ਉਹ ਬੈਗ 'ਚ ਪਾਏ ਜਿਹੜੇ ਮੈਂ ਮੀਸ਼ੋ ਤੋਂ ਬੈਗ ਮੰਗਵਾਏ ਨਾ। ਹੁਣ ਉਹਨਾਂ ਦਾ ਫਾਇਦਾ ਲੱਗਣ ਡਿਆ ਕਿ ਮੈਂ ਨਾ ਜੇ ਪੈਸੇ ਲਾਏ ਆ ਨਾ ਤੇ ਉਹ ਵੇਸਟ ਨਹੀਂ ਗਏ ਹੈਗੇ। ਅਤੇ ਮੈਂ ਇੱਦਾਂ ਕੱਪੜੇ ਜਿਹੜੇ ਬੈਗਾਂ 'ਚ ਪਾ ਕੇ ਉਹ ਰੱਖ ਦਿੱਤੇ ਇੱਦਾਂ, ਫਿਰ ਮੈਨੂੰ ਨਾ ਨਹੀਂ ਤਾਂ ਪੋਲੀਥੀਨਾਂ 'ਚ ਪਾ ਪਾ ਕੇ ਰੱਖਣੇ ਪੈਂਦੇ ਸੀ। ਜਿਹੜੇ ਕੱਪੜੇ ਦੇਣੇ ਸੀ ਉਹ ਜਿਹੜੇ ਉਹ ਕੱਢ ਦਿੱਤੇ ਹੈ ਨਾ, ਅਤੇ ਨਵਿਸ਼ ਦੇ ਵੀ ਕੱਢੇ ਕੱਪੜੇ ਅਤੇ ਆਪਣੇ ਵੀ ਕੱਢੇ ਸਾਰੇ।
ਦੇਖੋ ਜੀ ਖਲਾਰਾ ਇੰਨਾ ਪਿਆ ਨਾ, ਮੈਂ ਆਪ ਹੀ ਪਾ ਲਿਆ। ਮੈਂ ਕਿਹਾ ਚੱਲ ਨਾ ਗੰਨੂ ਸੁੱਤਾ ਤੇ ਮੈਂ ਅਲਮਾਰੀ ਵਗੈਰਾ ਸੈੱਟ ਕਰ ਲੈਂਦੀ ਹਾਂ ਨਾ। ਤੇ ਤੁਹਾਨੂੰ ਪਤਾ ਬੱਚਾ ਸੁਸ਼ੂ ਪੋਟੀ ਕਰਦੇ ਤੇ ਹਨਾ ਫੇਰ ਵੀ ਉੱਠਣਾ ਪੈਂਦਾ ਵਾ। ਤੇ ਜਿਹੜਾ ਵਾ ਹੁਣ ਮੈਂ ਨਾ ਉਹਦੇ ਕੱਪੜੇ ਜਿਹੜੇ ਛਾਂਟੇ ਹੀ ਛੋਟੇ ਵਾਲੇ ਕੱਪੜੇ, ਮੈਂ ਕਿਹਾ ਚੱਲ ਗਰਮੀਆਂ ਵਾਲੇ ਉਹਦੇ ਰੱਖ ਦਿੰਦੀ, ਥੋੜ੍ਹੇ ਥੋੜ੍ਹੇ ਜਿਹੜੇ ਪਤਲੇ ਆ ਨਾ ਉਹ ਰੱਖਤੇ ਮੈਂ ਪੂਰੀ ਬਾਂਹ ਵਾਲੇ। ਤੇ ਆਹ ਫੋਨ 'ਚ ਨਾ ਮੈਂ ਪਹਿਲੀ ਵਾਰੀ ਰਿਕਾਰਡ ਕਰਨ ਦੀ ਵੀਡੀਓ, ਤੇ ਦੱਸਿਓ ਕਿੱਦਾਂ ਦੀ ਹਨਾ ਬਣੀ ਆ। ਤੇ ਫੋਨ ਦਾ ਜੇ ਪਤਾ ਨਹੀਂ ਪੂਰਾ ਲੱਗਣ ਡਿਆ, ਤੇ ਪਹਿਲੀ ਵਾਰੀ 'ਚ ਰਿਕਾਰਡ ਕੀਤਾ। ਮੈਂ ਕਿਹਾ ਚਲੋ ਹਨਾ ਕੁਆਲਿਟੀ ਕਈ ਵਾਰੀ ਇਹ ਹੁੰਦਾ ਨਾ ਕਿ ਵਧੀਆ ਫੋਨ 'ਚ ਵਧੀਆ ਹੁੰਦੀ ਹਨਾ। ਤੇ ਮੈਂ ਤਾਂ ਮੰਗਿਆ ਵੀ ਨਹੀਂ ਸੀ, ਪਰ ਉਹਨੇ ਆਪ ਹੀ ਭੇਜ ਦਿੱਤਾ। ਮੈਂ ਤੁਹਾਨੂੰ ਵਿਖਾਉਣੀ ਆ ਫੋਨ।
ਬੜਾ ਔਖਾ ਹੁੰਦਾ ਨਾ ਕੱਪੜੇ ਸਾਂਭਣਾ, ਕੱਢਣਾ। ਅਤੇ ਫਿਰ ਹੁਣ ਏ ਸੀ ਜਿਹੜੇ ਚੱਲਣੇ ਬੰਦ ਹੋ ਗਏ ਆ, ਇੱਥੋਂ ਬਾਲਟੀ ਜਿਹੜੀ ਉਹ ਚੱਕ ਦਿੱਤੀ ਆ ਅਤੇ ਇੱਥੇ ਜਿਹੜਾ ਵਾ ਉਹ ਹੈ ਲਾ ਦਿੱਤੀ। ਹੁਣ ਅਲਮਾਰੀ ਫਿੱਟ ਕਰਤੀ ਬੱਚਿਆਂ ਦੀ ਅਤੇ ਨਾ ਸਿੱਧਾ ਜਿਹਾ ਹੋ ਗਿਆ ਅਤੇ ਥੋੜ੍ਹਾ ਜਿਹਾ ਖਾਲੀ ਜਿਹੀ ਸਪੇਸ ਹੋ ਗਈ ਹੈ ਨਾ। ਸਾਡੇ ਨਾ ਸਪੇਸ ਘੱਟ ਵਾ ਅਤੇ ਜਿਹੜਾ ਸਮਾਨ ਉਹ ਜ਼ਿਆਦਾ ਵਾ ਹੈ ਨਾ, ਅਤੇ ਇਸ ਕਰਕੇ ਨਾ ਬੜੀ ਦਿੱਕਤ ਆਉਂਦੀ ਆ ਹੈ ਨਾ, ਸਮਾਨ ਜ਼ਿਆਦਾ ਹੋਣ ਨਾਲ ਤੁਰਨ ਫਿਰਨ 'ਚ ਵੀ ਬੜਾ ਉਹ ਹੈਗਾ ਵਾ। ਅਤੇ ਇਹ ਐਪਲ ਵਾਲੇ ਫੋਨ 'ਚ ਪਹਿਲੀ ਵਾਰੀ ਰਿਕਾਰਡਿੰਗ ਕੀਤੀ ਗਈ ਵੀਡੀਓ ਵਾ, ਅਤੇ ਦੱਸਿਓ ਕਿੱਦਾਂ ਦੀ ਕਲੈਰਿਟੀ ਆਈ। ਮੇਰਾ ਬੱਚਾ ਬਣਾ ਲਿਆ ਥੋੜ੍ਹੀ ਬਹੁਤੀ ਨਾ, ਉਹਦੇ ਕੋਲ ਹਿੱਲ ਗਈ ਵੀਡੀਓ ਹੈ ਨਾ, ਇੱਧਰ ਉੱਧਰ ਕੈਮਰਾ ਹੋ ਗਿਆ ਹੈ ਨਾ, ਅਤੇ ਮੈਨੂੰ ਵੀ ਪਤਾ ਨਹੀਂ ਲੱਗਾ ਕਿਉਂਕਿ ਨਾ ਸਟੈਂਡ ਨਹੀਂ ਹੈਗਾ। ਸਟੈਂਡ ਮੈਂ ਔਡਰ ਕੀਤਾ ਵਾ, ਜਿੱਦਣ ਆਊਗਾ ਅਤੇ ਉੱਦਣ ਮੈਂ ਤੁਹਾਨੂੰ ਵਿਖਾਊਂਗੀ ਮੈਂ ਕਿਹੜਾ ਮੰਗਵਾਇਆ ਹੈ ਨਾ। ਐਰਕਾ ਮੈਂ ਥੋੜ੍ਹਾ ਜਿਹਾ ਵੱਖਰਾ ਜਿਹਾ ਮੰਗਵਾਇਆ, ਇੱਦਾਂ ਦਾ ਨਹੀਂ ਮੰਗਵਾਇਆ, ਅਤੇ ਜਦੋਂ ਆਊਗਾ ਤੁਹਾਨੂੰ ਜ਼ਰੂਰ ਦੱਸੂੰਗੀ। ਇੱਥੇ ਸਾਰੇ ਕੱਪੜੇ ਜਿਹੜੇ ਉਹ ਕੱਢੇ ਸੀ।
ਤੁਹਾਨੂੰ ਮੈਂ ਵਿਖਾਉਣੀ ਸਮਾਨ ਪਹਿਲਾਂ। ਤੇ ਮੈਂ ਨਾ ਇਦਾਂ ਹੀ ਰੱਖਿਆ ਵਾ, ਹੁਣ ਮੈਂ ਨਾ ਬੈੱਡ 'ਚ ਰੱਖਣਾ ਸੀ ਸਮਾਨ, ਮੈਂ ਕਿਹਾ ਪਹਿਲਾਂ ਵਿਖਾ ਲਾਂ ਫਿਰ ਰੱਖਦੀ, ਕਿਉਂਕਿ ਮੈਂ ਸਵੇਰ ਦੀ ਲੱਗੀ ਹੋਣਾ, ਇੱਕ ਵੱਜ ਗਿਆ ਵਾ। ਤੇ ਬੇਟਾ ਮੇਰਾ ਬੜਾ ਪਰੇਸ਼ਾਨ ਕਰਦਾ। ਉਹਦੀਆਂ ਚੀਜ਼ਾਂ ਆਈਆਂ ਮੋਸਟਲੀ। ਇਹ ਹੈਗੇ ਸ਼ੂ, ਇਹ ਜਿੱਦਾਂ ਕਰੋਕਸ ਵਗੈਰਾ ਨਾ, ਵੇਖੋ ਕਰੋਕਸ ਵਾ ਤੇ ਸਰਦੀਆਂ ਨੂੰ ਪਾਉਣ ਨੂੰ। ਤੇ ਇਹ ਹੈਗੇ ਇਹਦੇ ਸ਼ੂਜ਼ ਲੈਦਰ ਦੇ, ਇਹ ਵੇਖੋ ਇਹ ਵਾਲੇ ਆ। ਤੇ ਮੋਸਟਲੀ ਉਹਦੇ ਹੀ ਕੱਪੜੇ ਆਏ ਆ ਜ਼ਿਆਦਾਤਰ। ਇਹ ਹੈਗੀ ਆ ਜੈਕਟ ਹਾਫ ਵਾਲੀ, ਮੈਂ ਰੱਖੀ ਜਾਂਦੀ ਆ ਨਾ। ਤੇ ਇਹ ਵੀ ਉਹਦੀ ਫੁੱਲ ਬਾਜੂ ਵਾਲੀ ਜੈਕਟ ਆ, ਕੈਪ ਵਾ ਇਹਦੇ ਨਾਲ ਫੁੱਲ ਵਾ, ਤੇ ਅੰਦਰੋਂ ਨਾ ਬੜੀ ਵਾਰਮ ਜੀ ਆ, ਵੇਖੋ ਇਹ ਵਾਲੀ ਆ। ਇਹ ਹੈਗਾ ਨਮਿਸ਼ ਦਾ, ਨਮਿਸ਼ ਦੀ ਪੈਂਟ, ਤੇ ਨਾਲ ਹੈਗੀਆਂ ਤਿੰਨ ਜਰਸੀਆਂ, ਤਿੰਨ ਟੀ-ਸ਼ਰਟਾਂ ਨਾਲ, ਆਹ ਵੇਖੋ ਤਿੰਨ ਟੀ-ਸ਼ਰਟਾਂ ਨਾਲ ਹੈਗਾ। ਇਹ ਦੀਦੀ ਨੇ ਭੇਜਿਆ ਵਾ ਇਹ ਗੁੱਚੀ ਦਾ ਪਰਸ, ਤੇ ਇਹਦੇ ਵਿੱਚ ਨਾ ਮੈਨੂੰ ਇਹ ਇਹਦੇ ਵਿੱਚ ਕੁਛ ਨਹੀਂ ਹੋਣਾ, ਪਰ ਏਦਾਂ ਹੋ ਨਹੀਂ ਸਕਦਾ ਕਿ ਉਹ ਕੁਛ ਭੇਜੇ ਦੇ ਵਿੱਚ ਕੁਛ ਹੋਵੇ ਨਾ, ਹਨਾ। ਮੈਨੂੰ ਪਤਾ ਹੀ ਕੁਛ ਨਾ ਕੁਛ ਦੇ ਵਿੱਚੋਂ ਨਿਕਲਣਾ ਹੀ ਆ ਨਾ। ਇਹ ਹੈਗੇ ਆ ਬ੍ਰੈਸਲੇਟ ਜਿਹੇ ਟਾਈਪ ਹੈਗੇ ਆ, ਵੇਖੋ ਇਹ ਆਹ ਵਾਲੇ, ਇਹਦੇ ਇਹ ਵੇਖੋ ਆਰ ਲਿਖਿਆ ਹੋਇਆ ਇਹਦੇ ਉੱਪਰ ਨਾ, ਇੱਥੇ ਆਰ ਲਿਖਿਆ, ਆ ਵੇਖੋ ਆਰ ਲਿਖਿਆ ਵਾ। ਇਹ ਹੈ, ਇਹ ਮਤਲਬ ਹੱਥ 'ਚ ਪਾਉਣ ਵਾਲੇ ਆ। ਤੇ ਇੱਕ ਇਹ ਵਾਲਾ ਹਨਾ, ਬੜੇ ਵਧੀਆ ਲੱਗਦੇ ਇਹ ਵਾਲੇ ਪਾਏ ਹੋਏ ਆ ਨਾ, ਹੁਣ ਜਿਹਦਾ ਟ੍ਰੈਂਡ ਵਗੈਰਾ ਚੱਲਦਾ ਪਿਆ। ਮੈਂ ਕਿਹਾ ਚੱਲ ਇਹਦੇ 'ਚ ਹੀ ਰੱਖ ਦਿੰਨੀ ਆ ਨਾ, ਮੈਂ ਕਿਹਾ ਕੁਛ ਨਾ ਕੁਛ ਤੇ ਨਿਕਲੂਗਾ, ਏਡੀ ਗੱਲ ਨਹੀਂ ਵੀ ਕੁਛ ਨਾ ਨਿਕਲੇ ਹਨਾ। ਤੇ ਅੱਗੇ ਆ ਗੰਨੂ ਦੀ ਫੇਰ ਜੈਕਟ ਆ, ਅੰਦਰੋਂ ਫਰ ਵਾਲੀ ਆ ਇਹ ਵਾਲੀ। ਤੇ ਇਹ ਹੈਗਾ ਨਮਿਸ਼ ਦਾ, ਇਹ ਸ਼ਰਟ ਗ੍ਰੀਨ ਜਿਹਾ ਕਲਰ ਆ ਤੇ ਵਾਈਟ ਪੈਂਟ ਆ। ਪੈਂਟ ਦਾ ਕੱਪੜਾ ਬਹੁਤ ਹੀ ਵਧੀਆ, ਫਾਈਨ ਕੱਪੜਾ ਬਿਲਕੁਲ। ਐ ਇੱਕ ਇਹ ਗੰਨੂ ਦਾ, ਮੈਂ ਕਿਹਾ ਚੱਲ ਨਾ ਇਹ ਤੇ ਇਹ ਆ ਕਿ ਵਾਈਟ ਸ਼ਰਟ ਵਗੈਰਾ ਹੋਏ ਤਾਂ ਵੀ ਪੈ ਜਾਂਦਾ ਹਨਾ, ਬਿੱਬ ਜੀ ਵਾਲਾ ਸੂਟ। ਤੇ ਇਹ ਟੀ-ਸ਼ਰਟ ਨਾਲ ਇਹ ਵਾਲੀ ਆ। ਨਾਲ ਦੀਦੀ ਨੇ ਭੇਜਿਆ ਦੋ ਸੂਟ, ਇੱਕ ਇਹ ਵਾਲਾ ਕਲਰ ਆ, ਇੱਕ ਇਹ ਪਿੰਕ ਕਲਰ ਆ। ਮੈਂ ਕਿਹਾ ਚੱਲ ਬਾਅਦ ਚ ਸਵਾਉਂਗੀ ਤੇ ਇਹਨੂੰ ਇੱਦਾਂ ਰੱਖ ਲੈਂਦੀ ਹਾਂ, ਤੇ ਮੈਂ ਇੱਦਾਂ ਹੀ ਰੱਖਿਆ ਜੇ, ਅਜੇ ਇਹਨੂੰ ਖੋਲਿਆ ਖਾਲਿਆ ਨਹੀਂ ਹਨਾ। ਤੇ ਇਹ ਨਮਿਸ਼ ਦਾ ਨਾਈਟ ਸੂਟ ਨਿੱਕਰ ਵਾਲਾ ਹਨਾ, ਬੱਚਿਆਂ ਨੂੰ ਆਦਤ ਹੁੰਦੀ ਆ ਖੁੱਲੇ ਖੁੱਲੇ ਪਾ ਕੇ ਸੌਣ ਦੀ। ਇਹ ਵਾਲਾ। ਇੱਕ ਇਹ ਗੰਨੂ ਦਾ ਸੂਟ ਆ, ਕਿੰਨਾ ਕਿਊਟ ਆ ਸ਼ਰਟ ਤੇ ਇਹ ਪੈਂਟ। ਇਹ ਪੈਂਟ ਦੇ ਨਾਲ ਹੀ ਮੈਚ ਕੀਤੇ ਜਿਹੜੇ ਉਹ ਸ਼ੂਜ਼ ਆ। ਹੈਂ, ਮੈਂ ਤੇ ਆਖਣ ਡਈ ਗੰਨੂ ਦੀਆਂ ਟੌਰਾਂ ਹੋ ਗਈਆਂ ਹੁਣ। ਹਾਂ ਵੇਖੋ, ਤੇ ਨਾਲ ਹੀ ਮੈਚ ਕੀਤੀ ਜੈਕਟ ਵੀ ਆ। ਇਹ ਸੀ ਤੇ ਇਹ ਨੇ ਡਰੈਸਾਂ ਭੇਜੀਆਂ, ਭਾਬੀ ਲੈ ਕੇ ਆਈ। ਇਹ ਵਾਲੀ ਫੁੱਲ ਵਾਰਮ ਵਾਲੀ ਆ, ਥੱਲੇ ਤੱਕ ਡਰੈਸ ਹੈ ਪੂਰੀ। ਚਲੋ ਸਰਦੀਆਂ ਨੂੰ ਪਾਵਾਂਗੇ ਹਨਾ, ਪਾ ਲੈਣੇ ਚਾਹੀਦੇ ਆ। ਤੇ ਇੱਕ ਇਹ ਵਾਲੀ ਡਰੈਸ ਆ ਤੇ ਇੱਕ ਇਹ ਵਾਲੀ ਡਰੈਸ ਆ। ਇਹ ਵਾਲੀ ਡਰੈਸ ਨਾ ਇਦਾਂ ਹੀ ਆ, ਨੀਚੇ ਤੱਕ ਇੱਥੇ ਲੱਗਾ, ਜਿੱਦਾਂ ਮੈਕਸੀ ਡਰੈਸ ਹੁੰਦੀ ਨਾ, ਉਹ ਵਾਲੀ ਟਾਈਪ ਦੀ ਡਰੈਸ ਆ। ਤੇ ਇਹ ਵੀ ਆ, ਇਹ ਵੀ ਭਾਬੀ ਲੈ ਕੇ ਆਈ ਆ। ਤੇ ਇਦਾਂ ਦੀ ਮੇਰੇ ਕੋਲ ਪਹਿਲਾਂ ਵੀ ਹੈਗੀ ਆ, ਦੀਦੀ ਨੇ ਮੈਨੂੰ ਦਿੱਤੀ, ਸੇਮ ਟੂ ਸੇਮ ਇਹੀ ਕਲਰ ਆ ਨਾ, ਤੁਸੀਂ ਵੇਖਿਆ ਵੀ ਹੋਊਗਾ ਵੀਡੀਓ 'ਚ। ਇਹ ਵੇਖੋ, ਇਹ ਵਾਲੀ ਆ। ਲਓ ਜੀ, ਇਹ ਸੀ। ਤੇ ਇਹ ਪਜਾਮੇ ਵਗੈਰਾ ਨੇ, ਪਜਾਮੇ ਘਰ ਪਾਉਣ ਵਾਲੇ, ਨਾਈਟ ਸੂਟ ਸੀ, ਉਹ ਮੈਂ ਰਾਤੀ ਪਾਏ ਸੀ ਤੇ ਉਹ ਨਾ ਹੁਣ ਧੋਤੇ ਆ। ਬਸ ਜੀ ਇਹੀ ਸਮਾਨ। ਤੇ ਜਿਹੜਾ ਹੀ ਉਹਨੇ ਮੇਰਾ ਸੂਟ ਨਹੀਂ ਲਿਆਂਦਾ, ਉਹਨੇ ਮੈਨੂੰ ਨਾ ਪੈਸੇ ਦੇ ਦਿੱਤੇ ਤੇ ਉਹ ਕਹਿੰਦੀ ਆਪਣੀ ਮਰਜ਼ੀ ਦਾ ਹਨਾ ਦੀਦੀ ਸੂਟ ਲੈ ਲਿਓ, ਤੇ ਉਹ ਮੈਂ ਆਪਣੀ ਮਰਜ਼ੀ ਦਾ ਸੂਟ ਲੈ ਲੂੰਗੀ, ਜਦੋਂ ਲਊਂਗੀ ਉਹ ਤੁਹਾਨੂੰ ਵਿਖਾਊਂਗੀ ਜ਼ਰੂਰ ਹਨਾ। ਤੇ ਲਓ ਜੀ, ਇਹ ਸੀ ਆਪਣਾ ਸਾਰਾ ਸਮਾਨ ਹਨਾ, ਮੈਂ ਤੁਹਾਨੂੰ ਵਿਖਾ ਦਿੱਤਾ। ਤੇ ਅੱਜ ਵੈਸੇ ਬੜਾ ਗਾੜ ਪਾਇਆ ਸੀ, ਅਲਮਾਰੀਆਂ ਵਗੈਰਾ ਸੈੱਟ ਕੀਤੀਆਂ ਸਾਰੇ। ਆਹ ਵੇਖੋ, ਮੈਂ ਨਾ ਬੋਰੇ ਭਰ ਭਰ ਕੇ ਰੱਖੇ ਆ ਜਿਹੜੇ ਸਮਾਨ, ਕੱਪੜੇ ਜਿਹੜੇ ਦੇਣੇ ਆ ਨਾ ਕਿਸੇ ਨੂੰ, ਤੇ ਮੈਂ ਕਿਹਾ ਚਲੋ ਕੋਈ ਪਾ ਲੇਗਾ ਹਨਾ। ਤੇ ਇੰਨਾ ਨਹੀਂ ਕਿ ਫਟੇ ਪੁਰਾਣੇ ਕੱਪੜੇ ਆ, ਮਤਲਬ ਚੰਗੇ ਕੱਪੜੇ ਆ। ਤੇ ਇਹ ਆ ਕਿ ਜਰਾ ਵੀ ਫਟੇ ਨਹੀਂ ਹੈਗੇ ਕੱਪੜੇ। ਹੁਣ ਮੈਂ ਕਿਹਾ ਜਿਹੜੇ ਇਹ ਵਾਲੇ ਕੱਪੜੇ ਆ ਨਾ ਸਰਦੀਆਂ ਵਾਲੇ ਸਾਰੇ ਹੀ, ਅਜੇ ਤੇ ਜ਼ਰੂਰਤ ਨਹੀਂ ਹੈਗੀ ਇਹਨੂੰ। ਇਹ ਵਾਲਾ ਬੈਗ ਜਿਹੜਾ ਮੈਂ ਮੀਸ਼ੋ ਤੋਂ ਮੰਗਾਇਆ ਸੀ, ਇਹਦੇ ਵਿੱਚ ਪੈਕ ਕਰਕੇ ਤੇ ਮੈਂ ਹੁਣ ਬੈੱਡ 'ਚ ਰੱਖਦੀ ਹਾਂ ਤੇ ਕੰਮ ਨੂੰ ਕਰਦੇ ਹਾਂ ਫਤਿਹ, ਕਿਉਂਕਿ ਮੈਂ ਬਹੁਤ ਜ਼ਿਆਦਾ ਥੱਕ ਗਈ ਹਾਂ। ਹਾਂ, ਇੱਕ ਹੋਰ ਸੱਚ ਗਿਫਟ, ਉਹ ਮੈਂ ਤੁਹਾਨੂੰ ਵਿਖਾਇਆ ਨਹੀਂ।
ਵਿਖਾਉਂਦੀ ਇੱਕ ਮਿੰਟ। ਇੱਕ ਨਾ ਇਹ ਲੈ ਕੇ ਦਿੱਤਾ ਸਾਈਕਲ ਇਹ ਨਮਿਸ਼ ਨੂੰ ਤੇ ਦਾਨਿਸ਼ ਨੂੰ। ਦਾਨਿਸ਼ ਨੂੰ ਇਹ ਵਾਲਾ ਲੈ ਕੇ ਦਿੱਤਾ ਸਾਈਕਲ। ਇੱਕ ਇਹ ਵਾਲਾ ਪਰਸ ਆ, ਆਹ ਵੇਖੋ ਨਾ, ਜਿਹੜਾ ਇੱਦਾਂ ਪਾਈਦਾ ਐਂ ਕਰਕੇ, ਇੱਦਾਂ ਵਾਲਾ ਪਰਸ ਮੈਨੂੰ ਬਹੁਤ ਵਧੀਆ ਲੱਗਾ। ਤੇ ਇਹਦੇ ਵਿੱਚ ਜਿਹੜਾ ਸੀ ਉਹ ਮੇਕਅਪ ਸੀ, ਮਤਲਬ ਇਹ ਹੈਗਾ ਹੀ ਮਸਕਾਰਾ ਤੇ ਇਹ ਲਿਪਸਟਿਕਾਂ ਸਾਰੀਆਂ ਸ਼ੇਡ ਆ ਵਾਲੀਆਂ, ਸਾਰੀਆਂ ਸ਼ੇਡ ਆ, ਬੜੀ ਵਧੀਆ ਸ਼ੇਡ ਆ ਸਾਰੀਆਂ। ਵੇਖੋ, ਜਦੋਂ ਲਾਉਂਗੀ ਤੁਹਾਨੂੰ ਆਪੇ ਪਤਾ ਲੱਗ ਜਾਊ ਹਨਾ। ਸਾਰੀਆਂ ਮੈਂ ਜੇ ਕਰਕੇ ਦੱਸੂਗੀ ਨਾ, ਬੜਾ ਟਾਈਮ ਲੱਗ ਜਾਣਾ। ਤੇ ਇਹ ਹੈਗੇ ਈਅਰਿੰਗ, ਇਹ ਮੈਂ ਤੁਹਾਨੂੰ ਵਿਖਾ ਦਿੰਦੀ ਹਾਂ। ਇਹ ਵਾਲੇ ਈਅਰਿੰਗ ਸੋਹਣੇ ਲੱਗਣ ਡੇ ਨਾ। ਇਹ ਵੈਸਟਰਨ ਨਾਲ ਵੀ ਚੱਲ ਜਾਂਦੇ ਤੇ ਦੂਜੇ ਹਨਾ ਡਰੈਸ ਵਗੈਰਾ ਨਾਲ ਵੀ। ਤੇ ਮੈਂ ਇਹਦੇ ਵਿੱਚ ਹੀ ਰਹਿਣ ਦਿੱਤੇ ਸੀ। ਹੋਰ ਜੀ ਸਾਰੀਆਂ ਲਿਪਸਟਿਕ ਹੀ ਆ। ਲਿਪਸਟਿਕ ਇਹ ਹੈਗਾ ਇੱਕ ਮਸਕਾਰਾ, ਇੱਕ ਲਾਈਨਰ ਆ। ਹਾਂ, ਇਹ ਸਾਰੀਆਂ ਜਿਹੜੀਆਂ ਲਿਪਸਟਿਕਾਂ ਵਾ, ਆਹ ਵੇਖੋ, ਸਾਰੀਆਂ ਸ਼ੇਡ ਆ ਇਹਦੇ ਵਿੱਚ, ਪਿੰਕ, ਰੈੱਡ, ਮਹਿਰੂਨ, ਇੱਦਾਂ ਹੀ ਹਨਾ, ਡਾਰਕ ਜਿਹੀਆਂ ਸ਼ੇਡ ਆ ਸਾਰੀਆਂ। ਤੇ ਇਹ ਹੈਗਾ ਆਪਣਾ ਪਰਸ, ਮੈਨੂੰ ਬਹੁਤ ਵਧੀਆ ਲੱਗਾ, ਬਹੁਤ ਜ਼ਿਆਦਾ ਵਧੀਆ ਲੱਗਾ ਤੇ ਆਪਾਂ ਲੈ ਕੇ ਜ਼ਰੂਰ ਜਾਵਾਂਗੇ ਕਿਤੇ ਨਾ ਕਿਤੇ ਹਨਾ। ਤੇ ਲਓ ਜੀ, ਇਹ ਸੀ ਆਪਣਾ ਅੱਜ ਦਾ ਵਲੌਗ ਹੈ ਨਾ। ਸੂਟ ਵੀ ਸੀਪ ਕੇ ਆ ਗਏ ਆ ਤੇ ਉਹ ਮੈਂ ਅਗਲੇ ਵਲੌਗ 'ਚ ਤੁਹਾਡੇ ਨਾਲ ਸ਼ੇਅਰ ਕਰੂੰਗੀ। ਤੇ ਇਹ ਸੀ ਆਪਣਾ ਅੱਜ ਦਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਵੀਡੀਓ ਲਾਈਕ ਸ਼ੇਅਰ ਕਰ ਦਿਆ ਕਰੋ, ਚੈਨਲ ਨੂੰ ਕਰ ਦਿਆ ਕਰੋ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਅਗਲੀ ਵੀਡੀਓ, ਤਦ ਤੱਕ ਲਈ ਬਾਏ ਬਾਏ।